Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਬਹੁਤ ਹੀ ਵਿਸ਼ੇਸ਼ ਖਬਰ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼। ਅੱਜ ਗੱਲ ਹੋਏਗੀ ਪੰਜਾਬ ਸਰਕਾਰ ਵੱਲੋਂ ਨਸ਼ੇ ਰੋਕਣ ਦੇ ਮੁੱਦੇ ਤੇ ਬੁਲਡੋਜ਼ਰ ਚਲਾਉਣ ਬਾਰੇ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼ ਨੂੰ ਹੁਕਮ ਦਿੱਤਾ ਹੈ ਕਿ ਹਰ ਚੌਵੀ ਘੰਟਿਆਂ ਬਾਅਦ, ਯਾਨੀ ਕਿ ਰਾਤ ਦੇ ਤਿੰਨ ਵਜੇ ਤੋਂ ਲੈ ਕੇ ਅਗਲੇ ਦਿਨ ਸਵੇਰੇ ਤਿੰਨ ਵਜੇ ਤੱਕ, ਤੁਸੀਂ ਜਿੰਨੇ ਵੀ ਐਨ ਡੀ ਪੀ ਐਸ ਯਾਨੀ ਕਿ Narcotic Drugs and Psychotropic Substances Act ਦੇ ਵਿੱਚ ਦਰਜ ਕੀਤੇ ਪਰਚੇ ਹੈ, ਉਹਨਾਂ ਦੀ ਸੂਚੀ ਹੈੱਡ ਆਫਿਸ ਯਾਨੀ ਕਿ ਡੀਜੀਪੀ ਆਫਿਸ ਭੇਜੋਗੇ। ਇਸ ਹੁਕਮ ਦੇ ਚੱਲਦੇ ਸਾਰੇ ਐਸਐਸਪੀਜ਼ ਨੇ ਆਪਣੇ ਹੇਠਾਂ ਪੈਂਦੇ ਥਾਣਿਆਂ ਦੇ ਐਸਐਚਓਆਂ ਨੂੰ ਹੁਕਮ ਜਾਰੀ ਕੀਤੇ ਨੇ ਕਿ ਤੁਸੀਂ ਜਲਦ ਤੋਂ ਜਲਦ ਚੌਵੀ ਘੰਟੇ ਪੂਰੇ ਹੋਣ ਤੋਂ ਪਹਿਲਾਂ ਹੀ ਐਸਐਸਪੀ ਆਫਿਸ ਉਹ ਸਾਰੇ ਪਰਚਿਆਂ ਦੀ ਜਾਣਕਾਰੀ ਦੇਣੀ ਹੈ ਜਿਹੜੇ ਤੁਸੀਂ ਦਰਜ ਕੀਤੇ। ਨਾਲ ਇਹ ਵੀ ਹਦਾਇਤ ਕੀਤੀ ਗਈ ਆ, ਤੁਸੀਂ ਉਹਦੇ ਬਾਰੇ ਵੀ ਦੱਸਣਾ ਹੈ ਕਿ ਤੁਸੀਂ ਬੁਲਡੋਜ਼ਰ ਕਿੰਨੀਆਂ ਜਾਇਦਾਦਾਂ ਤੇ ਚਲਾਇਆ ਜਾਂ ਤੁਸੀਂ ਅਗਲੇ ਕੁਝ ਦਿਨਾਂ ਦੇ ਵਿੱਚ ਚਲਾਉਣ ਦਾ ਪ੍ਰੋਗਰਾਮ ਰੱਖਿਆ ਹੋਇਆ ਹੈ। ਇਸ ਪਾਲਿਸੀ ਦੇ ਵਿਰੋਧ ਦੇ ਵਿੱਚ ਕਈ ਲੋਕ ਬੋਲ ਰਹੇ ਨੇ ਕਿ ਇਹ ਗੈਰ ਕਾਨੂੰਨੀ ਹੈ, ਇਸ ਤਰ੍ਹਾਂ ਸਰਕਾਰ ਨਹੀਂ ਕਰ ਸਕਦੀ ਕਿਉਂਕਿ ਸਰਕਾਰ ਕੋਲ ਅਦਾਲਤੀ ਪਾਵਰਾਂ ਨਹੀਂ। ਪਰ ਇਹ ਇਸ ਕਰਕੇ ਕੀਤਾ ਜਾ ਰਿਹਾ ਹੈ ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਚੋਂ ਬਾਹਰ ਹੋ ਚੁੱਕੀ ਹੈ ਅਤੇ ਹੁਣ ਕਾਫੀ ਪ੍ਰੈਸ਼ਰ ਦੇ ਅੰਡਰ ਆ ਚੁੱਕੀ ਹੈ। ਸਾਡੀ ਜਾਣਕਾਰੀ ਮੁਤਾਬਕ ਜਦੋਂ ਥਾਣੇਦਾਰਾਂ ਨੇ ਐਸਐਸਪੀ ਸਾਹਿਬ ਦੇ ਸਟਾਫ ਨੂੰ ਪੁੱਛਿਆ ਕਿ ਦੱਸੋ ਕਿ ਕੋਈ ਕੁਆਂਟੀਟੀ ਦਾ ਵੀ ਇਹਦੇ ਵਿੱਚ ਇੰਪੈਕਟ ਹੈਗਾ ਕਿ ਨਹੀਂ ਹੈਗਾ, ਗ੍ਰਾਮ ਦੋ ਗ੍ਰਾਮ ਚਿੱਟੇ ਵਾਲੇ ਨੂੰ ਵੀ ਪਰਚਾ ਦੇ ਕੇ ਅੰਦਰ ਦੇਣਾ ਹੈ ਜਾਂ ਕਿ ਉਹਨੂੰ ਵਾਰਨਿੰਗ ਦੇਣੀ ਹੈ। ਜਿਹੜੀ ਚਿੱਟੇ ਦੀ ਕਮਰਸ਼ੀਅਲ ਕੁਆਂਟੀਟੀ ਹੈ ਉਹ ਦੋ ਸੌ ਪੰਜਾਹ ਗ੍ਰਾਮ ਤੋਂ ਉੱਤੇ ਗਿਣੀ ਜਾਂਦੀ ਹੈ, ਉਸ ਤੋਂ ਹੇਠਾਂ ਨਾਨ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ ਜਿਹਦੇ ਵਿੱਚ ਜ਼ਮਾਨਤ ਪੰਦਰਾਂ ਵੀਹ ਦਿਨ ਦੇ ਵਿੱਚ ਆਮ ਤੌਰ ਤੇ ਹੋ ਜਾਂਦੀ ਹੈ। ਪਰ ਸਾਰੇ ਥਾਣੇਦਾਰਾਂ ਨੂੰ ਕਿਹਾ ਗਿਆ ਕਿ ਤੁਸੀਂ ਮਿਕਦਾਰ ਦਾ ਕੋਈ ਧਿਆਨ ਨਹੀਂ ਰੱਖਣਾ, ਤੁਸੀਂ ਬਸ ਪਰਚੇ ਹੀ ਦਰਜ ਕਰਨੇ ਨੇ। ਸਰਕਾਰ ਦੇ ਇਸ ਫੈਸਲੇ ਦੀ ਲੀਗੈਲਿਟੀ ਦੇ ਬਾਰੇ ਪੰਜਾਬ ਫਾਈਲਸ ਟੀਵੀ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਉੱਘੇ ਵਕੀਲਾਂ ਨਾਲ ਗੱਲਬਾਤ ਕਰਨ ਦਾ ਫੈਸਲਾ ਕੀਤਾ। ਇਹ ਵੀ ਦੱਸਦਾ ਚੱਲਾਂ ਕਿ ਪੰਜ ਤਿੰਨ ਦੋ ਹਜ਼ਾਰ ਪੱਚੀ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਯਾਨੀ ਕਿ ਜਨ ਹਿੱਤ ਯਾਚਕਾ ਨੂੰ ਸਵੀਕਾਰ ਕਰਦੇ ਹੋਏ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਕਿ ਤੁਸੀਂ ਬੁਲਡੋਜ਼ਰ ਕਿਸ ਪਾਲਿਸੀ ਦੇ ਅਤੇ ਕਿਸ ਕਾਨੂੰਨ ਦੇ ਤਹਿਤ ਚਲਾ ਰਹੇ ਹੋ। ਵੀਹ ਤਿੰਨ ਪੱਚੀ ਤੱਕ ਇਸ ਦਾ ਜਵਾਬ ਹਾਈ ਕੋਰਟ ਨੂੰ ਦਿੱਤਾ ਜਾਏ। ਜਿਹੜੇ ਵਕੀਲਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਦੇ ਨਾਂ ਤੁਹਾਨੂੰ ਪਹਿਲਾਂ ਦੱਸ ਦਿੰਦੇ ਹਾਂ, ਫਿਰ ਦੱਸਾਂਗੇ ਉਹਨਾਂ ਦੇ ਵਿਚਾਰ। ਸਭ ਤੋਂ ਪਹਿਲਾਂ ਸੀਨੀਅਰ advocate ਰਾਜਵਿੰਦਰ ਸਿੰਘ ਬੈਂਸ ਨਾਲ ਗੱਲ ਕੀਤੀ ਗਈ, ਫਿਰ advocate ਆਰ ਐਸ ਬਜਾਜ ਨਾਲ ਗੱਲ ਕੀਤੀ ਗਈ। ਉਸ ਤੋਂ ਬਾਅਦ ਅਸੀਂ ਗੱਲ ਕੀਤੀ advocate ਗੁਰਵਿੰਦਰ ਸਿੰਘ ਸਿੱਧੂ, advocate ਗੁਰਿੰਦਰ ਸਿੰਘ ਧੋਟ ਨਾਲ। ਫਿਰ ਅਸੀਂ ਗੱਲ ਕੀਤੀ advocate ਗੁਰਸ਼ਰਨ ਕੌਰ ਮਾਨ ਦੇ ਨਾਲ, ਜਿਸ ਦੇ ਵਿਚਾਰ, ਯਾਨੀ ਕਿ ਮੈਡਮ ਮਾਨ ਦੇ ਵਿਚਾਰ ਬਾਕੀ ਸਾਰੇ ਵਕੀਲਾਂ ਨਾਲੋਂ ਵੱਖਰੇ ਨੇ। ਇਹ ਵੀ ਦੱਸਦਾ ਚੱਲਾਂ ਕਿ advocate ਗੁਰਿੰਦਰ ਸਿੰਘ ਧੋਟ ਨੇ ਬਹੁਤ ਹੀ ਸਪੈਸੀਫਿਕ ਜਾਣਕਾਰੀ ਦਿੱਤੀ ਆ N D P S act ਦੀਆਂ ਧਾਰਾਵਾਂ ਦਾ ਖੁਲਾਸਾ ਕਰਦੇ ਹੋਏ। ਉਹਨਾਂ ਦੇ ਵਿਚਾਰ ਭਾਵੇਂ ਅਸੀਂ ਕੁਝ ਪਿੱਛੇ ਜਾ ਕੇ ਤੁਹਾਨੂੰ ਦੱਸਾਂਗੇ, ਪਰ ਉਹ ਸੁਣਨੇ ਤੁਸੀਂ ਨਾ ਭੁੱਲਿਓ। advocate ਆਰ ਐਸ ਬੈਂਸ, ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਇਸ ਤਰੱਕੇ ਤਰੀਕੇ ਨਾਲ ਇੱਕ police ਸਟੇਟ ਦੇ ਵਿੱਚ ਬਦਲਿਆ ਜਾ ਰਿਹਾ। ਬੁਲਡੋਜ਼ਰ ਚਲਾਉਣਾ ਬੈਂਸ ਸਾਹਿਬ ਦੇ ਮੁਤਾਬਕ ਬਿਲਕੁਲ ਗੈਰ ਕਾਨੂੰਨੀ ਆ। ਉਹਨਾਂ ਨੇ ਕਿਹਾ ਕਿ police ਕੋਲ ਇਹੋ ਜਿਹੇ ਕੋਈ ਇਖਤਿਆਰ ਨਹੀਂ ਕਿ ਪਰਚਾ ਦਰਜ ਕਰਨ ਤੋਂ ਬਾਅਦ ਉਹ ਆਦੇਸ਼, ਯਾਨੀ ਕਿ ਜੱਜਮੈਂਟ ਵੀ ਦੇਣ ਲੱਗ ਜਾਏ। ਇਹ ਕੰਮ ਅਦਾਲਤਾਂ ਦਾ ਹੈ। ਜਦੋਂ ਤੱਕ ਪਰਚੇ ਦਾ ਨਿਰਣੈ ਅਦਾਲਤਾਂ ਨਹੀਂ ਕਰਦੀਆਂ, police ਇਹੋ ਜਿਹੀ ਕਾਰਵਾਈ ਕਰਨ ਦਾ ਕੋਈ ਹੱਕ ਨਹੀਂ ਰੱਖਦੀਆਂ। advocate ਆਰ ਐਸ ਬਜਾਜ ਨੇ ਸਾਡੇ ਧਿਆਨ ਵਿੱਚ ਲਿਆਂਦਾ ਇੱਕ ਉਹ ਫੈਸਲਾ ਜਿਹੜਾ ਜੀ ਐਸ ਸੰਧੇਵਾਲੀਆ ਜੱਜ ਸਾਹਿਬ ਨੇ ਦਿੱਤਾ। ਹਰਿਆਣੇ ਦੇ ਵਿੱਚ ਇੱਕ ਮਾਮਲਾ ਵਾਇਲੈਂਸ ਦਾ ਹੋਇਆ, ਜਿੱਥੇ ਨੂਹ ਤੇ ਮੇਵਾਤ ਦੇ ਵਿੱਚ ਕਮਿਊਨਲ ਰਾਇਟਸ ਹੋਏ ਅਤੇ ਹਰਿਆਣਾ police ਨੇ ਇੱਕ ਸਮੁਦਾਇ ਦੇ ਲੋਕਾਂ ਦੇ ਘਰ ਢਾਉਣੇ ਸ਼ੁਰੂ ਕਰਤੇ ਸੀ, ਇਹ ਕਹਿ ਕੇ ਕਿ ਇਹਨਾਂ ਨੇ ਰਾਇਟਿੰਗ ਦੇ ਵਿੱਚ ਹਿੱਸਾ ਲਿਆ। ਜਸਟਿਸ ਆਰ ਐਸ ਸੰਧਵਾਲੀਆ ਨੇ ਇਸ ਖਬਰ ਦਾ ਸੂਓ ਮੋਟੋ ਨੋਟਿਸ ਲਿਆ ਅਤੇ ਹਰਿਆਣਾ ਦੀ ਸਰਕਾਰ ਨੂੰ ਅਜਿਹੀ ਕਾਰਵਾਈ ਕਰਨ ਤੋਂ ਤੁਰੰਤ ਰੋਕਿਆ ਗਿਆ। ਇਸੇ ਸਬੰਧ ਦੇ ਵਿੱਚ ਸੁਪਰੀਮ ਕੋਰਟ ਨੇ ਵੀ ਇੱਕ ਆਦੇਸ਼ ਦਿੱਤਾ ਕਿ ਦੇਸ਼ ਦੇ ਕਿਸੇ ਵੀ ਸੂਬੇ ਦੇ ਵਿੱਚ police ਕਿਸੇ ਦੀ ਜਾਇਦਾਦ ਭਾਵੇਂ ਉਹਦੇ ਉੱਤੇ ਕੋਈ ਵੀ ਧਾਰਾ ਲਾਈ ਗਈ ਹੋਵੇ, ਉਹਨੂੰ ਢਾਉਣ ਦਾ ਹੱਕ ਨਹੀਂ ਰੱਖਦੀ ਜਦੋਂ ਤੱਕ ਅਦਾਲਤਾਂ ਉਸ ਦਾ ਹੁਕਮ ਨਾ ਦੇਣ। advocate ਗੁਰਵਿੰਦਰ ਸਿੰਘ ਸਿੱਧੂ ਨੇ ਕਿਹਾ ਕਿ ਜੋ ਕੁਝ ਹੁਣ ਹੋ ਰਿਹਾ ਹੈ, ਜਿਵੇਂ ਬੁਲਡੋਜ਼ਰ ਚਲਾਏ ਜਾ ਰਹੇ ਨੇ, ਇਹ ਤਾਂ ਫਿਰ ਉਹੀ ਕੰਮ ਹੋ ਗਿਆ ਜਦੋਂ ਖਾੜਕੂਵਾਦ ਵੇਲੇ ਪਰਚਾ ਦਰਜ ਕਰਨ ਤੋਂ ਬਾਅਦ ਜੇ ਕਿਸੇ ਦਾ ਨਾਮ ਪਰਚੇ 'ਚ ਆ ਜਾਂਦਾ ਤਾਂ ਚੱਕ ਕੇ ਮੁਕਾਬਲੇ ਝੂਠੇ ਦਿਖਾਤੇ ਜਾਂਦੇ ਸੀ ਔਰ ਲੋਕਾਂ ਨੂੰ ਮਾਰ ਦਿੱਤਾ ਜਾਂਦਾ ਸੀ। ਸੋ ਇਸ ਕਿਸਮ ਦਾ ਕੰਮ, ਇਸ ਕਿਸਮ ਦੀ ਜਿਹੜੀ ਪਾਲਿਸੀ ਆ, ਉਦੋਂ ਦੀ ਸਰਕਾਰ ਦੀ ਪਾਲਿਸੀ ਤੇ ਹੁਣ ਦੀ ਸਰਕਾਰ ਦੀ ਪਾਲਿਸੀ ਦੇ ਵਿੱਚ ਕਾਨੂੰਨ ਸਾਹਮਣੇ ਨਹੀਂ ਰੱਖਿਆ ਜਾ ਰਿਹਾ ਅਤੇ police ਨੂੰ ਅਥਾਹ ਸ਼ਕਤੀਆਂ ਦੇ ਕੇ ਲੋਕਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਹੈ। advocate ਗੁਰਿੰਦਰ ਸਿੱਧੂ ਨੇ ਇਹ ਵੀ ਕਿਹਾ ਕਿ ਮੰਨ ਲਓ ਇੱਕ ਪਰਚੇ 'ਚ ਜੇ ਬੰਦਾ ਬਰੀ ਹੋ ਜਾਂਦਾ, ਪਰ ਉਸ ਤੋਂ ਪਹਿਲਾਂ ਉਹਦਾ ਮਕਾਨ ਜਾਂ ਉਹਦੀ ਕੋਠੀ ਢਾਹ ਦਿੱਤੀ ਗਈ ਹੁੰਦੀ ਆ, ਤੇ ਉਹ ਬਰੀ ਹੋਣ ਤੋਂ ਬਾਅਦ ਸਰਕਾਰ ਤੋਂ ਕੰਪਨਸੇਸ਼ਨ ਯਾਨੀ ਕਿ ਮੁਆਵਜ਼ਾ ਮੰਗਣ ਦਾ ਹੱਕ ਰੱਖਦਾ। ਤੇ ਜੇ ਫਿਰ ਇਹੋ ਜਿਹੇ ਕੇਸਾਂ ਦੇ ਵਿੱਚ ਬਹੁਤੇ ਲੋਕ ਬਰੀ ਹੋ ਜਾਂਦੇ ਆ ਤਾਂ ਫਿਰ ਮੁਆਵਜ਼ਾ ਦੇਣਾ ਸਰਕਾਰ ਨੂੰ ਪਏਗਾ ਕਰੋੜਾਂ ਦੀ ਸ਼ਕਲ ਵਿੱਚ। ਇਹ ਪੈਸਾ ਸਰਕਾਰ ਕਿੱਥੋਂ ਲੈ ਕੇ ਆਏਗੀ? ਇਹ ਸਰਕਾਰ ਦਾ ਖਰਚਾ ਵਧਾ ਸਕਦਾ ਜੋ ਬੁਲਡੋਜ਼ਰ ਪਾਲਿਸੀ ਸਰਕਾਰ ਲੈ ਕੇ ਚੱਲ ਰਹੀ ਹੈ ਭਗਵੰਤ ਮਾਨ ਦੀ। ਹੁਣ ਬਹੁਤ ਹੀ ਅਹਿਮ ਸਪੈਸੀਫਿਕ ਜਾਣਕਾਰੀ ਜੋ ਸਾਨੂੰ advocate ਗੁਰਿੰਦਰ ਸਿੰਘ ਧੋਟ ਨੇ ਦਿੱਤੀ, ਉਹ ਤੁਹਾਨੂੰ ਸੁਣਾਉਣੇ ਆ। ਉਹ ਪੰਜ ਧਾਰਾਵਾਂ ਦੀਆਂ ਗੱਲਾਂ ਕਰਦੇ ਆ। N D P S act ਦੇ ਤਹਿਤ ਪੰਜ ਧਾਰਾਵਾਂ ਦਾ ਉਹ ਜ਼ਿਕਰ ਕਰਦੇ ਆ। ਉਹ ਕਹਿੰਦੇ ਆ ਜੀ ਕਿ ਜਿਹੜੀ ਧਾਰਾ ਅਠਾਸਠ ਡੀ, ਅਠਾਹਠ ਡੀ ਹੈ, ਉਹਦੇ ਵਿੱਚ ਸਰਕਾਰ ਦੀ ਕੰਪੀਟੈਂਟ ਅਥਾਰਟੀ ਨੂੰ ਨੋਟਿਸ ਦੇਣਾ ਪਏਗਾ। ਕਿਹਨੂੰ? ਦੋਸ਼ੀ ਨੂੰ, ਤੇ ਅਸੀਂ ਤੇਰੀ ਜਾਇਦਾਦ ਜ਼ਬਤ ਕਰ ਸਕਦੇ ਹਾਂ। ਆਈਓ ਕੋਲ ਪਾਵਰ ਹੈਗੀ ਆ, ਜਿਹੜਾ ਇਨਵੈਸਟੀਗੇਟਿੰਗ ਆਫੀਸਰ ਆ, ਜਿਹੜਾ ਡੀਐਸਪੀ ਹੁੰਦਾ, ਉਹਦੇ ਕੋਲ ਇਹ ਪਾਵਰ ਹੈ ਕਿ ਧਾਰਾ ਅਠਾਹਠ ਐਫ ਤਹਿਤ ਉਹ ਕਿਸੇ ਵੀ ਡਰੱਗ ਡੀਲਰ ਦੀ ਜਾਂ ਪੈਡਲਰ ਦੀ ਪ੍ਰਾਪਰਟੀ ਨੂੰ ਫਰੀਜ਼ ਜਾਂ ਸੀਜ਼ ਕਰ ਸਕਦਾ ਹੈ। ਹੁਣ ਤੁਹਾਨੂੰ ਦੱਸ ਸਮਝਾਉਂਦੇ ਆ। ਫਰੀਜ਼ ਹੁੰਦਾ ਜਿਵੇਂ ਬੈਂਕ ਦੇ ਵਿੱਚ ਖਾਤਾ ਹੈ, ਉਹਨੂੰ ਫਰੀਜ਼ ਕਰ ਦਿਓ, ਬੰਦ ਕਰ ਦਿਓ ਵੀ ਨਾ ਤੂੰ ਕਢਾ ਸਕਦਾ ਜੋ ਪੈਸੇ, ਨਾ ਤੂੰ ਇਹ 'ਚ ਪਾ ਸਕਦਾ। ਸੀਜ਼ ਹੁੰਦਾ ਬਈ ਘਰ ਹੈ, ਉਹਨੂੰ ਸੀਜ਼ ਕਰ ਲਿਆ ਕਿ ਤੂੰ ਇਹਦੇ ਅੰਦਰ ਨਹੀਂ ਜਾ ਸਕਦਾ, ਇਹ ਸੀਜ਼ਡ ਪ੍ਰਾਪਰਟੀ ਹੈ, ਇਹ ਕੇਸ ਦੇ ਨਾਲ ਜੋੜ ਦਿੱਤੀ ਗਈ ਆ। ਇਹ ਸਾਰਾ ਕੁਝ ਹੁੰਦਾ ਹੈ ਧਾਰਾ ਅਠਾਹਠ F of the N D P S Act.
ਤੇ ਫਿਰ ਉਸ ਤੋਂ ਅੱਗੇ ਆਈਓ ਨੂੰ ਇਹ ਜ਼ਰੂਰੀ ਹੈ ਕਿ ਉਹ ਕੇਂਦਰ ਸਰਕਾਰ ਨੂੰ ਸੂਚਿਤ ਕਰੇ ਕਿ ਐਨ ਡੀ ਪੀ ਐਸ ਦੀ ਧਾਰਾ ਅਠਾਹਠ ਐਫ ਦੇ ਤਹਿਤ ਮੈਂ ਫਲਾਣੀ ਫਲਾਣੀ ਪ੍ਰਾਪਰਟੀ ਸੀਜ਼ ਕਰ ਲਈ ਹੈ ਜਾਂ ਖਾਤਾ ਫਰੀਜ਼ ਕਰਤਾ ਹੈ, ਤੇ ਉਹ ਇਸ ਦਾ ਨੋਟਿਸ ਧਾਰਾ ਅਠਾਹਠ ਐਚ ਦੇ ਤਹਿਤ ਓਨਰ ਅਕਿਊਜ਼ਡ ਨੂੰ ਦੇਵੇਗਾ, ਯਾਨੀ ਕਿ ਉਹ ਕੋਠੀ ਦਾ, ਜਾਇਦਾਦ ਦਾ ਜਿਹੜਾ ਮਾਲਕ ਹੈ ਜਾਂ ਖਾਤੇ ਦਾ ਮਾਲਕ ਹੈ, ਭਾਵੇਂ ਉਹ ਦੋਸ਼ੀ ਹੈ ਪਰ ਮਾਲਕ ਹੈ, ਉਹਨੂੰ ਇੱਕ ਨੋਟਿਸ ਜਾਰੀ ਕਰੇਗਾ। ਉਸ ਤੋਂ ਬਾਅਦ ਅੱਗੇ ਆਉਂਦੀ ਹੈ ਜੀ ਧਾਰਾ ਅਠਾਹਠ ਆਈ। ਉਹਦੇ ਵਿੱਚ ਜਦੋਂ ਫਾਈਨਲ ਡਿਸੀਜਨ ਆਉਂਦਾ ਤਾਂ ਫਿਰ ਉਹ ਕੰਪੀਟੈਂਟ ਅਥਾਰਟੀ ਜਿਹੜੀ ਅੰਡਰ ਸੈਕਸ਼ਨ ਅਠਾਹਠ ਆਈ ਬਣੀ ਹੁੰਦੀ ਆ ਕੇਂਦਰ ਸਰਕਾਰ ਦੀ ਕੰਪੀਟੈਂਟ ਅਥਾਰਟੀ, ਉਹਦੇ ਕੋਲ ਉਹ ਫੈਸਲਾ ਜਾਂਦਾ ਹੈ। ਤੇ ਅਠਾਹਠ ਐਨ ਧਾਰਾ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਜਾਂ ਓਨਰ ਹੈਗਾ ਜਿਹਦੀ ਜਾਇਦਾਦ ਫਰੀਜ਼ ਜਾਂ ਸੀਜ਼ ਕੀਤੀ ਗਈ, ਉਹ ਅਪੀਲ ਫਾਈਲ ਕਰ ਸਕਦਾ ਹੈ। ਅਪੀਲ ਫੈਸਲਾ ਆਉਣ ਤੋਂ ਬਾਅਦ ਫਾਈਨਲ, ਭਾਵੇਂ ਉਹ ਸੁਪਰੀਮ ਕੋਰਟ ਤੱਕ ਹੈ, ਫਾਈਨਲ ਅਪੈਕਸ ਕੋਰਟ ਤੋਂ ਫੈਸਲਾ ਆਉਣ ਤੋਂ ਬਾਅਦ ਉਹ ਫੇਰ ਅਪੀਲ ਫਾਈਲ ਕਰ ਸਕਦਾ। ਜੇ ਉਹਦੇ ਵਿੱਚ ਵੀ ਉਹਦੀ ਅਪੀਲ ਰੱਦ ਹੋ ਹੋ ਜਾਂਦੀ ਆ ਤਾਂ ਫਿਰ ਓਨਰ ਅਕਿਊਜ਼ਡ ਉਸ ਤੋਂ ਉੱਪਰ ਐਪਲੈਂਟ ਕੰਪੀਟੈਂਟ ਅਥਾਰਟੀ ਕੋਲ ਇੱਕ ਦੂਜੀ ਅਪੀਲ ਪਾ ਸਕਦਾ, ਤਾਂ ਕਿ ਉਹ ਕਿਸੇ ਵੀ ਤਰੀਕੇ ਨਾਲ ਇਹ ਨਾ ਹੋਵੇ ਕਿ ਉਹਦੀ ਪੂਰੀ ਗੱਲ ਸੁਣੀ ਨਹੀਂ ਗਈ। advocate ਧੋਟ ਨੇ ਇਹ ਵੀ ਕਿਹਾ ਕਿ ਜੇ ਕੋਈ ਵੀ ਬੰਦਾ ਬਰੀ ਹੋ ਜਾਂਦਾ ਨਸ਼ੇ ਦੇ ਕੇਸ ਦੇ ਵਿੱਚ, ਪਰ ਉਹਦੀ ਜਾਇਦਾਦ ਢਾਹ ਦਿੱਤੀ ਗਈ ਹੁੰਦੀ ਆ, ਤਾਂ ਉਹ ਮੁਆਵਜ਼ਾ ਮੰਗਣ ਦਾ ਪੂਰਾ ਹੱਕ ਰੱਖਦਾ ਸਰਕਾਰ ਤੋਂ। ਹੁਣ ਆਉਂਦੇ ਹਾਂ ਆਪਾਂ ਸਭ ਤੋਂ ਵੱਖਰੇ ਵਿਚਾਰਾਂ ਤੇ। ਇਹ ਵਿਚਾਰ ਹਨ ਸੀਨੀਅਰ advocate ਗੁਰਸ਼ਰਨ ਕੌਰ ਮਾਨ ਦੇ। ਉਹਨਾਂ ਨੇ ਕਿਹਾ ਕਿ ਮੈਂ ਬੁਲਡੋਜ਼ਰ ਚਲਾਉਣ ਦੇ ਪੂਰੇ ਹੱਕ ਵਿੱਚ ਹਾਂ। ਉਹਨਾਂ ਕਿਹਾ ਕਿ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ ਅਤੇ ਮੈਂ ਉਸ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਤੁਰ ਫਿਰ ਕੇ ਦੇਖਿਆ, ਡਰੱਗ ਸਮਗਲਰਾਂ ਕੋਲ ਵੱਡੀਆਂ ਵੱਡੀਆਂ ਕੋਠੀਆਂ ਨੇ ਤੇ ਬਹੁਤ ਮਹਿੰਗੀਆਂ ਕਾਰਾਂ 'ਚ ਸਫ਼ਰ ਕਰਦੇ ਨੇ। ਲੋਕਾਂ ਦੇ ਘਰ ਤਬਾਹ ਹੋ ਚੁੱਕੇ ਨੇ, ਉਹਨਾਂ ਦੀ ਜਿਹੜੀ ਜਨਰੇਸ਼ਨਸ ਆ, ਯਾਨੀ ਕਿ ਬੱਚੇ, ਉਹ ਬਿਲਕੁਲ ਨਸ਼ਟ ਹੋ ਚੁੱਕੇ ਨੇ, ਤਬਾਹ ਹੋ ਚੁੱਕੇ ਨੇ, ਤੇ ਇਹਨਾਂ ਨੂੰ ਹੋਰ ਕਿਸੇ ਦਾ ਡਰ ਹੀ ਨਹੀਂ, ਕਿਉਂਕਿ police ਇਹਨਾਂ ਨਾਲ ਰਲ ਜਾਂਦੀ ਆ। ਥਾਣਾ ਸੰਬੰਧਿਤ ਇਹਨਾਂ ਡਰੱਗ ਡੀਲਰਾਂ ਤੋਂ ਪੈਸੇ ਲੈਣੇ ਸ਼ੁਰੂ ਕਰ ਦਿੰਦਾ ਹੈ ਅਤੇ ਇਹਨਾਂ ਡੀਲਰਾਂ ਨੂੰ ਫੜਿਆ ਨਹੀਂ ਜਾਂਦਾ, ਅਤੇ ਜੇ ਫੜਿਆ ਜਾਂਦਾ ਇਹਨਾਂ ਵਿਰੁੱਧ ਗਵਾਹੀਆਂ ਭੁਗਤਦੀਆਂ ਨਹੀਂ ਤੇ ਬਰੀ ਹੋ ਜਾਂਦੇ ਆ। ਗੁਰਸ਼ਰਨ ਕੌਰ ਮਾਨ ਨੇ ਕਿਹਾ ਕਿ ਡਰੱਗ ਤੋਂ ਪੰਜਾਬ ਨੂੰ ਮੁਕਤ ਕਰਨ ਦੇ ਲਈ ਪੰਜਾਬ ਸਰਕਾਰ ਦੀ ਇਹ ਪਾਲਿਸੀ ਬਿਲਕੁਲ ਠੀਕ ਹੈ।
ਪਰ ਉਹਨਾਂ ਨੇ ਇਸ ਗੱਲ ਦਾ ਜਵਾਬ ਨਹੀਂ ਦਿੱਤਾ ਕਿ ਕਾਨੂੰਨੀ ਤੌਰ ਤੇ ਐਜ਼ ਪਰ ਲਾਅ, ਸੰਵਿਧਾਨ ਦੇ ਮੁਤਾਬਕ ਇਹ ਠੀਕ ਹੈ ਕਿ ਨਹੀਂ। ਮੈਂ ਉਹਨਾਂ ਨੂੰ ਇਹ ਵੀ ਪੁੱਛਣ ਦੀ ਕੋਸ਼ਿਸ਼ ਕੀਤੀ, ਜੇ ਇਸ ਲੌਜਿਕ ਨਾਲ ਇਹ ਬੁਲਡੋਜ਼ਿੰਗ ਸਹੀ ਹੈ ਤਾਂ ਫਿਰ ਅੱਤਵਾਦ ਦੇ ਸਮੇਂ ਮੁੰਡਿਆਂ ਨੂੰ ਚੱਕ ਕੇ ਮਾਰਨਾ ਵੀ ਸਹੀ ਹੈ, ਕਿਉਂਕਿ ਜਦੋਂ police ਨੂੰ ਇਹ ਹੱਕ ਦੇ ਤੇ ਜਾਣ ਕਿ ਉਹ ਕਿਸੇ ਵੀ ਚੀਜ਼ ਦੇ ਵਿੱਚ ਅੰਤਮ ਫੈਸਲਾ ਸੁਣਾ ਦੇਵੇ ਜਾਂ ਅੰਤਮ ਕਾਰਵਾਈ ਕਰ ਦੇਵੇ, ਤਾਂ ਫਿਰ ਇਸ ਨੂੰ ਤਾਂ ਕਾਨੂੰਨ ਦਾ ਦੁਰਉਪਯੋਗ ਹੀ ਸਮਝਿਆ ਜਾਏਗਾ। ਗੁਰਸ਼ਰਨ ਕੌਰ ਮਾਨ ਨੇ ਕਿਹਾ, ਨਹੀਂ ਤੱਗੜ ਸਾਹਿਬ, ਤੁਸੀਂ ਜਾਣਦੇ ਨਹੀਂ ਗਰਾਊਂਡ ਰਿਐਲਿਟੀ ਕੀ ਆ, ਤੁਸੀਂ punjab ਦੇ ਪਿੰਡਾਂ ਦੀ ਅਸਲੀਅਤ ਤੋਂ ਵਾਕਿਫ ਨਹੀਂ। ਪਿੰਡਾਂ ਦੇ ਵਿੱਚ ਜਾ ਕੇ ਵੇਖੋ ਸਾਡੀ ਜਵਾਨੀ ਦਾ ਹਾਲ ਕੀ ਹੈ। ਜੋ ਬੁਲਡੋਜ਼ਰ ਚਲਾਏ ਜਾ ਰਹੇ ਨੇ, ਇਹਦੇ ਨਾਲ ਇੱਕ ਡਰ ਪੈਦਾ ਹੋਏਗਾ ਔਰ ਜਿਹੜਾ ਇਹ ਧੰਦਾ ਨਸ਼ਿਆਂ ਦਾ ਇਹ ਜਲਦ ਬੰਦ ਹੋਏਗਾ। ਉਹਨਾਂ ਨੇ punjab ਸਰਕਾਰ ਦੀ ਇਸ ਪਾਲਿਸੀ ਦੀ ਪੂਰੀ ਹਮਾਇਤ ਕੀਤੀ। ਇੱਥੇ ਮੈਂ ਰਜਿੰਦਰ ਸਿੰਘ ਤੱਗੜ ਇਸ ਖਬਰ ਦਾ ਕਰਦਾ ਜੀ ਅੰਤ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।